ਮੁੱਖ ਮੰਤਰੀ ਸਾਹਿਬ ਸਾਡੇ ਨਾਲ ਮੀਟਿੰਗ ਕਰਨ।
ਜਿਹੜੇ ਤੁਹਾਡੇ ਅੱਜ ਮੋਰਚੇ ਸੰਬੰਧੀ ਅਸੀਂ ਮੀਟਿੰਗ ਕਰਵਾਈ ਸੀਗੀ ਇਹਨਾਂ ਦੀ ਆਪਣੇ ਸੀਨੀਅਰ ਆਫੀਸਰ ਨਾਲ, ਤੇ ਉਹਨਾਂ ਵੱਲੋਂ ਤੁਹਾਨੂੰ ਸੱਤ ਮਾਰਚ ਦਾ ਵਿਸ਼ਵਾਸ ਦਵਾਇਆ ਗਿਆ ਵੀ ਹਾਂ ਵੀ ਸੌ ਸੱਤ ਤਰੀਕ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਪੱਕਾ ਹੋਏਗੀ, ਤੇ ਅਸੀਂ ਵੀ ਆਪਣੇ ਵੱਲੋਂ ਪੁਰਜੋਰ ਕੋਸ਼ਿਸ਼ ਕਰਾਂਗੇ ਵੀ ਹਾਂ ਵੀ ਜਿਹੜੀ ਤੁਹਾਡੀਆਂ ਮੰਗਾਂ ਉਹਨਾਂ ਤੱਕ ਪਹੁੰਚਣ ਤੇ ਪੂਰੀ।
ਅੱਜ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਸਾਨੂੰ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਵਾਅਦੇ ਨਾਲ ਸਰਕਾਰ ਬਣਾ ਕੇ ਆਏ ਸੀਗੇ ਵੀ ਅਸੀਂ ਆਉਂਦੇ ਸਮੇਂ ਜਿਹੜਾ ਆਪਦਾ ਹਰਾ ਪੈਨ ਹੈਗਾ ਉਹ ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਕਰ ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਕੇ ਤੇ ਅਸੀਂ ਤੁਹਾਡੀਆਂ ਜਿਹੜੀਆਂ ਨਿਗੂਣੀਆਂ ਤਨਖਾਹਾਂ ਉਹਦੇ ਵਿੱਚ ਵਾਧਾ ਕਰਾਂਗੇ, ਪਰੰਤੂ ਇਹ ਸਰਕਾਰ ਲਗਭਗ ਦੋ ਸਾਲ ਬੀਤ ਜਾਣ ਤੇ ਉਪਰੰਤ ਵੀ ਸਾਨੂੰ ਉੱਨੀ ਵਾਰ ਮੀਟਿੰਗ ਦੇ ਕੇ, ਜਦੋਂ ਸਾਡੀ ਲੀਡਰਸ਼ਿਪ ਚੰਡੀਗੜ੍ਹ ਇਹਨਾਂ ਦੇ ਸੈਕਟਰੀਏਟ 'ਤੇ ਜਾਂਦੀ ਹੈ ਮੀਟਿੰਗ ਲਈ, ਤਾਂ ਉਹਨਾਂ ਨੂੰ ਬਰੰਗ ਵਾਪਸ ਕੀਤਾ ਜਾਂਦਾ ਤੇ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਮੀਟਿੰਗ ਕਰਨ ਲਈ ਵੀ ਤਿਆਰ ਨਹੀਂ। ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਆਉਂਦੇ ਸਾਰ ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰੰਤੂ ਉਹੀ ਮੁੱਖ ਮੰਤਰੀ ਜਿਹੜੇ ਆਮ ਲੋਕਾਂ ਦਾ ਮੁੱਖ ਮੰਤਰੀ ਸੀਗਾ, ਉਹ ਸਾਨੂੰ ਅੱਜ ਮਿਲਣ ਲਈ ਵੀ ਤਿਆਰ ਨਹੀਂ ਹੈਗੇਗੇ। ਇਸ ਕਾਰਨ ਅੱਜ ਅਸੀਂ ਅੱਜ ਬਜਟ ਸੈਸ਼ਨ ਜਿਹੜਾ ਸਾਡਾ ਪਹਿਲਾ ਦਿਨ ਆ ਇੱਥੋਂ ਦਾ ਚਾਲੂ ਕੀਤਾ, ਉਹਦੇ ਉਹਦੇ ਰੋਸ ਵਜੋਂ ਤੇ ਸਾਡੇ ਜਿਹੜੇ ਮੁਲਾਜ਼ਮ ਆ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ ਤੇ ਆਪਦੀ ਮੰਗ ਨੂੰ ਇਸ ਸਰਕਾਰ ਨੂੰ ਸੁਣਾਉਣ ਵਿੱਚ ਕਰਕੇ ਅੱਜ ਅਸੀਂ ਇੱਥੇ ਇੱਕ ਵੱਡੇ ਰੂਪ ਵਿੱਚ ਵੱਖ-ਵੱਖ ਵਿਭਾਗਾਂ ਦੇ ਜਿਹੜੇ ਆਊਟਸੋਰਸਿੰਗ ਮੁਲਾਜ਼ਮ ਹੈ, ਠੇਕੇ ਦੇ ਮੁਲਾਜ਼ਮ ਹੈਗੇ ਆ, ਉਹਦੀ ਮੰਗ ਨੂੰ ਲੈਣ ਉਪਰੰਤ ਇੱਥੇ ਸੁਣਵਾਈ ਕਰਨ ਸਰਕਾਰ ਦੇ ਦਰਬਾਰ 'ਚ ਆਏ ਆ, ਜਿਨ੍ਹਾਂ ਨੂੰ ਅੱਜ ਇੱਥੇ ਬੈਰੀਕੇਡ ਲਗਾ ਕੇ ਸਾਨੂੰ ਉਹ ਵੀ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੱਗ ਜਾਣਾ ਟਾਈਮ ਤਾਂ।
ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਵਧੀਆ ਲੱਗ ਰਹੀਆਂ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜੋ ਕਿ ਆਉਣ ਵਾਲੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।